ਅਸੀਂ ਅੱਜ ਆਪਣਾ ਮੰਗ ਪੱਤਰ ਲੈ ਕੇ ਆਏ ਹਾਂ ਡੀਸੀ ਸਾਹਿਬ ਕੋਲ। ਕਿਉਂ ਲੈ ਕੇ ਆਏ ਆ? ਇਸ ਮਾਈਨਿੰਗ ਵਾਸਤੇ। ਜੇਕਰ ਸਾਡੇ ਜ਼ਿਮੀਂਦਾਰਾਂ ਨੇ ਮਿੱਟੀ ਪੱਟਣੀ ਹੋਵੇ, ਉਹਨਾਂ ਨੂੰ ਆਪਾਂ ਦੋ ਫੁੱਟ ਪੁੱਟਣ ਦਾ ਆਰਡਰ ਨਹੀਂ ਦਿੰਦੇ। ਕਿਉਂ? ਉਹਨਾਂ ਦੀ ਇੱਕ ਜਾਇਦਾਦ ਹੋਵੇ, ਉਹਨਾਂ ਦੀ ਇੱਕ ਮਾਲਕੀ ਹੋਵੇ ਤੇ ਉਹਨਾਂ ਨੂੰ ਕੋਈ ਆਰਡਰ ਨਾ ਹੋਵੇ। ਤੇ ਜੋ ਅੱਜ ਹਾਈਵੇ ਸੜਕ ਨਿਕਲ ਰਹੀ ਏ, ਉਹਨਾਂ ਨੂੰ ਆਪਾਂ ਵੀਹ ਵੀਹ ਫੁੱਟ ਮਿੱਟੀ ਪਟਾਈਏ। ਕਿਉਂ ਪਟਾਈਏ? ਜੇਕਰ ਅਸੀਂ ਪਟਾਉਂਦੇ ਆ, ਤੁਸੀਂ ਦੇਖ ਸਕਦੇ ਹੋ ਦਰਿਆ ਨੇ ਕੀ ਮਾਰ ਕੀਤੀ ਏ। ਜੋ ਪਿੱਛੇ ਪਿੰਡ ਇਬਰਾਹੀਮਵਾਲ ਤਲਵੰਡੀ ਦੇ ਕੋਲ ਜੋ ਹਾਈਵੇ ਪੁਲ ਵੱਜਣ ਲੱਗਾ ਸੀ, ਤੁਸੀਂ ਉੱਥੇ ਜਾ ਕੇ ਸਾਰੇ ਪ੍ਰਸ਼ਾਸਨ ਨੇ, ਸਾਡੇ ਡੀਸੀ ਸਾਹਿਬ ਨੇ ਵੀ ਦੇਖਿਆ ਕਿਸ ਤਰ੍ਹਾਂ ਰੋੜ੍ਹ ਪੈ ਰਿਹਾ। ਉਹ ਜ਼ਿਮੀਂਦਾਰਾਂ ਦੀਆਂ ਭਰਾਓ ਸਾਰੀਆਂ ਪੈਲੀਆਂ ਰੁੜ ਜਾਣਗੀਆਂ ਜੇਕਰ ਤੁਸੀਂ ਵੀਹ ਵੀਹ ਫੁੱਟ ਉਸ ਪੈਲੀ ਨੂੰ ਪਟਾਓ। ਜੇਕਰ ਇਹਨਾਂ ਲੋਕਾਂ ਦਾ ਦਿਮਾਗ ਹੋਵੇ, ਇਸ ਦਰਿਆ ਦੀ ਖੁਦਾਈ ਕਰਨ, ਦਰਿਆ ਦੇ ਵਿੱਚ ਤੇ ਬੇਲਾ ਉਗਾਏ, ਦਰਿਆ ਨੂੰ ਡੂੰਘਾ ਕਰੋ। ਆਪਣੀ ਸੋਚ ਕੋਲੋਂ, ਦਿਮਾਗ ਕੋਲੋਂ ਕੰਮ ਲੈਣ ਇਹ ਜਿਹੜੇ ਲੋਕ ਨੇ, ਉਹਨਾਂ ਦਰਿਆਵਾਂ ਨੂੰ ਡੂੰਘਾ ਕੀਤਾ ਜਾਵੇ, ਉਹਨਾਂ ਦਾ ਇੱਕ ਤੇ ਪਾਣੀ ਜ਼ਿਆਦਾ ਹੋ ਜਾਵੇ। ਭਰਾਓ, ਸਾਡੀ ਹੱਥ ਜੋੜ ਕੇ ਬੇਨਤੀ ਪ੍ਰਸ਼ਾਸਨ ਨੂੰ, ਉਹਨਾਂ ਦਰਿਆਵਾਂ ਨੂੰ ਡੂੰਘਾ ਕਰੋ, ਲੋਕਾਂ ਦੀਆਂ ਪੈਲੀਆਂ ਵੀਹ ਵੀਹ ਫੁੱਟ ਨਾ ਪੁੱਟੋ। ਜੇਕਰ ਤੁਸੀਂ ਵੀਹ ਵੀਹ ਫੁੱਟ ਪੁੱਟੋਗੇ, ਸਾਡਾ ਟਰਕਾ ਫੇਰ ਇਸੇ ਕਰਕੇ ਸਰਕਾਰਾਂ ਨਾਲ ਹੁੰਦਾ। ਸਰਕਾਰਾਂ ਕੌਣ ਹਨ? ਆ ਸਾਡੇ ਵੀਰ ਨੇ ਮੁਲਾਜ਼ਮ, ਸਾਡੇ ਭਰਾ ਨੇ, ਸਾਡੇ ਸਾਰੇ ਅਫਸਰ ਵੀਰ ਨੇ, ਕੋਈ ਬਗਾਨੇ ਨਹੀਂ ਗੇ। ਆਪਾਂ ਪੰਜਾਬ ਦੇ ਆ, ਆਪਾਂ ਪੰਜਾਬ ਨੂੰ ਢਿੱਡ ਭਰਦੇ ਆ। ਸਾਡੇ ਨਾਲ ਕੋਈ ਧੱਕਾ ਨਾ ਕਰੋ। ਸਾਡੀ ਇਹੋ ਹੀ ਬੇਨਤੀ ਅੱਜ ਹੱਥ ਜੋੜ ਕੇ, ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ।